ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ tajinderpal kaur maan ਦੋ ਗੱਲਾਂ ਕਰਾਂਗੀ ਤੁਹਾਡੇ ਨਾਲ। ਅੱਜ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਹੀ ਹਾਂ ਜੀ, ਮੇਰੀ ਪੰਜਾਬੀ ਦੀ ਕਿਤਾਬ ਪੰਜਾਬੀ ਰਹਿਤਲ ਦਾ ਵਿਆਹ ਨਾਲ ਸੰਬੰਧਿਤ ਭਾਗ ਸਾਹੇ ਚਿੱਠੀ ਭੇਜਣ ਬਾਰੇ ਗੱਲ ਕਰਨ ਜਾ ਰਹੇ ਹਾਂ। ਜਦੋਂ ਵਿਆਹ ਬੱਝ ਜਾਂਦਾ ਸੀ ਤਾਂ ਕੁੜੀ ਪਰਿਵਾਰ ਵਾਲੇ ਮੁੰਡੇ ਵਾਲਿਆਂ ਨੂੰ ਸਾਹੇ ਚਿੱਠੀ ਭੇਜਦੇ ਸਨ, ਜਿਸ ਦੇ ਵਿੱਚ ਦਿਨ, ਵਾਰ, ਸਮਾਂ, ਤਰੀਕ ਸਾਰੀ ਚੀਜ਼ ਲਿਖ ਕੇ ਉਸ ਦਿਨ ਹੋਣ ਵਾਲੀਆਂ ਰਸਮਾਂ ਸੰਖੇਪ ਤੇ ਸਪਸ਼ਟ ਰੂਪ ਵਿੱਚ ਲਿਖ ਕੇ ਭੇਜੀਆਂ ਜਾਂਦੀਆਂ ਸੀ। ਸਾਹੇ ਚਿੱਠੀ ਪਿੰਡ ਦਾ ਜਾਂ ਘਰ ਦਾ ਲਾਗੀ ਲੈ ਕੇ ਜਾਂਦਾ ਸੀ, ਜਿਸ ਨੂੰ ਚੰਦਨ ਦੇ ਵਿੱਚ ਚੌਲਾਂ ਦਾ ਤਿਲਕ ਲਾ ਕੇ, ਹਲਦੀ ਲਾ ਕੇ, ਸੰਦੂਰ ਦਾ ਟਿੱਕਾ ਲਾ ਕੇ, ਲਾਲ ਮੌਲੀ ਨਾਲ ਬੰਨ੍ਹ ਕੇ ਸਾਹੇ ਚਿੱਠੀ ਨੂੰ ਬਹੁਤ ਪਿਆਰ ਨਾਲ ਤਿਆਰ ਕੀਤਾ ਜਾਂਦਾ ਸੀ। ਉਸ ਦੇ ਨਾਲ ਹੀ ਲੱਡੂ, ਪਤਾਸੇ ਜਾਂ ਗੁੜ ਭੇਜਿਆ ਜਾਂਦਾ ਸੀ। ਲਾਗੀ ਦਾ ਤੁਰਨ ਵੇਲੇ ਮੂੰਹ ਮਿੱਠਾ ਕਰਵਾਇਆ ਜਾਂਦਾ ਸੀ ਅਤੇ ਉਸਦੇ ਤੁਰਨ ਵੇਲੇ ਵੀ ਸਮਾਂ ਪੌਣ ਵਿਚਾਰ ਕੇ, ਕੋਈ ਬਾਹਰ ਖਾਲੀ ਭਾਂਡਾ ਨਾ ਹੋਵੇ, ਇਸ ਤਰ੍ਹਾਂ ਦੇ ਵਿਚਾਰ ਰੱਖ ਕੇ ਲਾਗੀ ਨੂੰ ਭੇਜਿਆ ਜਾਂਦਾ ਸੀ। ਇਸ ਸਾਹੇ ਚਿੱਠੀ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਮੁੰਡੇ ਵਾਲੇ ਕਿਸ ਦਿਨ ਬਰਾਤ ਲੈ ਕੇ ਕੁੜੀ ਵਾਲਿਆਂ ਦੇ ਘਰੇ ਢੁੱਕਣਗੇ। ਅੱਜ ਲਈ ਇੰਨਾ ਜੀ, ਧੰਨਵਾਦ।